ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹੂੰ, ਉਮੀਦ ਤੁਸੀਂ ਵੀ ਠੀਕ ਠਾਕ ਹੋਗੇ। ਬੱਚੇ ਪਿੱਛੇ ਬੈਠੇ ਆ। ਓਏ ਮਨਮੀਤ, ਫਤਿਹ, ਆ ਵੇਖੋ।
ਹੈਲੋ ਗਾਇਸ,
ਆ ਤਿੰਨੇ ਬੱਚੇ ਪਿੱਛੇ ਬੈਠੇ ਆ। ਅਸੀਂ ਚੱਲੇ ਆ ਮੇਰੀ ਭੂਆ ਕੋ ਬਾਬਾ ਬੁੱਢਾ ਸਾਹਿਬ ਲਾਗੇ ਬਘਿਆੜੀ।
ਗਾਇਸ, ਕੱਲ ਮੇਲਾ ਵਾ, ਅੱਜ ਬਾਬੇ ਬੁੱਢੇ ਜਾਣਾ ਵਾ।
ਤੇ ਆ ਵੇਖੋ ਜਾਣ ਡਏ ਆ। ਮਨਪ੍ਰੀਤ ਬੈਠੀ ਆ ਅੱਗੇ, ਦਿਖਾਉਣੀ ਆ ਤੁਹਾਨੂੰ। ਇੱਧਰ ਬਿਠਾ ਲਈਏ। ਆਹ ਵੇਖੋ ਜੀ, ਕਿੰਨੇ ਝੋਨੇ ਲੱਗ ਵੀ ਗਏ ਜੇ। ਅੱਜ ਹੋ ਗਈ 17 ਜੂਨ। ਕੱਲ ਕੱਲ ਹੀ ਵਿੱਚ ਵੇਲੋ ਕੱਦੂ ਕੁੱਦੂ ਮਾਰ ਕੇ ਤੇ ਝੋਨੇ ਆ ਕਿੱਲੇ ਤੇ ਕਿੱਲੇ ਲੱਗਦੇ। ਤੇ ਬਸ ਹੁਣ ਲੱਗਣੇ ਸ਼ੁਰੂ ਹੋ ਜਾਣੇ ਹੁਣ ਝੋਨੇ ਤੇ। ਸਾਡੀ ਭੂਆ ਦਾ ਮਤਲਬ ਜਿਹੜਾ ਪਿੰਡ ਆ ਨਾ, ਸਾਡੇ ਪਿੰਡ ਤੋਂ ਬਿਲਕੁਲ ਨੇੜੇ ਆ, ਸਿਰਫ ਅੱਧੇ ਕੁ ਘੰਟੇ ਦਾ ਰਾਹ ਵਾ। ਤੇ ਆਪਾਂ ਆ ਗਏ ਆ ਝਬਾਲ।
ਮੈਂ ਵੀ ਬਣਾਵਾਂ, ਮੈਂ ਚੁੱਪ ਕਰਕੇ ਬੈਠੀ।
ਝਬਾਲ ਆ ਗਏ ਆ ਆਪਾਂ।
ਤੂੰ ਬੋਲ, ਮੈਂ ਬਣਾਉਣੀ ਆ।
ਆ ਵੇਖੋ ਝਬਾਲ, ਝਬਾਲ ਤੇ ਝਬਾਲ ਕ੍ਰਾਸ ਕਰਕੇ ਤੇ
ਮਣੀ, ਉੱਚੀ ਬੋਲ, ਮੇਰੀ ਵੀਡੀਓ 'ਚ ਵੀ ਆ ਜਾਊ।
ਤੂੰ ਬੋਲਨੀ ਆ ਜਾ ਬੇਟਾ। ਝਬਾਲ ਆ ਗਏ ਆਪਾਂ। ਪਹਿਲਾਂ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਡੈਡੀ ਨਾਲ ਸਾਈਕਲ ਤੇ ਮਿੰਟੋ ਮਿੰਟੀ ਭੂਆ ਕੋ ਆ ਜਾਣਾ, ਕਿ ਝੱਟ ਹੀ ਆ ਜਾਣਾ ਕਿ ਸਾਈਕਲ ਤੇ।
ਤੇ ਹੁਣ ਬਾਬੇ ਨੇ ਗੱਡੀਆਂ ਦਿੱਤੀਆਂ ਤਾਂ ਵੀ ਨਹੀਂ ਆਇਆ ਜਾਂਦਾ।
ਹਾਂ, ਸਹੀ ਗੱਲ ਈ।
ਕਾਲਾ
ਝਬਾਲ ਇੰਨੀ ਭੀੜ ਆ ਨਾ, ਇੰਨੀ ਜ਼ਿਆਦੀ ਕਿਤੇ।
ਕਿੰਨਾ ਵਧੀਆ ਚੀਜ਼।
ਝਬਾਲ ਸ਼ਹਿਰ ਆ ਗਏ ਆਪਾਂ, ਵੇਖੋ ਜੀ।
ਇੱਥੋਂ ਇੱਕ ਕੂੜੇ ਦਾ ਕਾਲਾ ਟੱਕ
ਆ ਜਾਓ ਬੇਟਾ, ਆ ਜਾਓ, ਆ ਜਾਓ।
ਮੈਂ ਤੇ ਇੱਕ ਕੂੜੇ ਇੱਕ ਕਾਗਜ਼ ਦਾ ਦਾਣਾ ਟੱਕ ਵੀ ਨਹੀਂ ਨਿੱਕਾ ਜਿਹਾ ਕਾਗਜ਼ ਹੋਣਾ ਕੀ ਮੈਂ ਤੇ ਕਾਗਜ਼ ਵੀ ਨਹੀਂ ਨਿੱਕਾ ਜਿਹਾ ਥੋੜਾ ਥੋੜਾ ਉੱਥੇ ਤੱਕ ਨਾ ਬੋਲੋ ਕਾਗਜ਼
ਛਾਲ ਮਾਰਦੇ। ਓਹੋ, ਸ਼ੀਸ਼ਾ ਖੁੱਲ੍ਹਾ ਹੀ ਆ, ਸ਼ੀਸ਼ਾ ਨਾ ਖੋਲੀ, ਬਾਰੀ ਖੁੱਲ ਜਾਣੀ ਉਤੋਂ। ਇੱਥੇ ਇੱਥੇ ਬਹਿ ਜਾ। ਆਵੇ ਇੱਧਰ ਇਹ ਗੱਡੀਆਂ ਇੱਥੇ ਹੈ ਨਹੀਂ ਵੇ ਤੂੰ। ਆਵੇ ਝਬਾਲ ਸ਼ਹਿਰ ਆ।
ਕਿੰਨਾ ਕੂੜਾ।
ਉਹਨਾਂ ਲੈ ਲਈਏ। ਹਾਂ ਹਾਂ
ਕੋਲਡ ਡਰਿੰਕ ਦੀ ਬੋਤਲ ਲੈ ਲਓ।
ਹਾਂ, ਆ ਵੇਖੋ ਕ੍ਰਾਸ
ਤੇ ਮੇਰੇ ਫੋਨ ਤੇ ਨੇ ਉਹਨਾਂ ਨੇ ਪਹਿਲੀ ਗੱਲ ਆਪਾਂ ਨੂੰ ਕੋਲਡ ਡਰਿੰਕ।
ਭਿੱਖੀਵਿੰਡ, ਇੱਧਰ ਭਿੱਖੀਵਿੰਡ ਰੋਡ ਆ ਨਾ ਮੰਨਾ।
ਅੰਮਾ, ਝੂਤ ਦਾ ਦੇ ਮੈਨੂੰ ਝੂਤ ਉੱਥੇ ਜਾ ਕੇ ਉਹ ਦੇਣਗੇ।
ਚੱਲ ਭਿੱਖੀਵਿੰਡ ਬਸ ਲੈ ਦਿੰਨੇ, ਲੈ ਦਿੰਨੇ।
ਮੈਨੂੰ ਝੂਟਣਾ। ਝੂਟਣਾ।
ਹਾਂ, ਝਬਾਲ ਸ਼ਹਿਰ ਆ ਗਿਆ ਜੀ।
ਝੂਟਣਾ।
ਜਾ ਮਨ ਲੈ ਗਿਆ।
ਮੰਮਾ,
ਪੀ ਲੋ, ਪੀ ਲੋ ਮੀਤ, ਪੀ ਲੋ।
ਗੱਲ ਤੂੰ ਵੀ ਜਾਣਦਾ ਹੈ।
ਮੈਂ ਤੇ 50 ਲੱਖ ਕਰੋੜ, ਮੈਂ ਤੇ 500 ਲੱਖ ਕਰੋੜ ਪੀਜ਼ਾ।
ਕਰ ਆ ਵੇਖੋ, ਬੱਚੇ ਮਗਰ ਪੀਂਦੇ ਪਏ ਫਰੂਟੀ। ਮਨਮੀਤ,
ਮਾਜਾ, ਮਾਜਾ ਮੈਨੂੰ ਬਹੁਤ ਸਵਾਦ ਲੱਗਦਾ ਮਾਜਾ। ਗਾਇਸ, ਇਹਨੂੰ ਫਰੂਟ ਵੀ ਕਹਿ ਸਕਦੇ, ਮਾਜਾ ਵੀ ਹੈ ਨਾ।
ਗੁਰਫਤਿਹ,
ਮੈਨੂੰ ਅੰਬ ਬੜਾ ਚਾਹੀਦਾ ਲੱਗਦਾ। ਵੱਡੀ ਬੋਤਲ ਮਾਜਾ ਕਹਿੰਦੇ ਨੇ ਕਿ ਫਰੂਟੀ। ਆ ਤੂੰ ਹੁੰਦਾ
ਕਿੰਨੀ ਰੌਣਕ ਆ ਨਾ ਸ਼ਹਿਰ ਝਬਾਲ ਹੈ।
ਤੂੰ ਦੇ ਦੇ ਤੂੰ ਨਾ।
ਆ ਵੇਖੋ ਜੀ, ਆਪਾਂ ਲੰਘ ਗਏ ਝਬਾਲ ਸ਼ਹਿਰ।
ਇਹ ਕੇਲੇ ਹੁਣ ਜੋਖ ਕੇ ਦਿੰਦੇ ਆ।
ਐਵੇਂ ਗੰਦ ਜਿਹਾ ਪਾ ਲਿਆ ਨਾ ਝਬਾਲ। ਉੱਥੇ ਆਉਂਦੇ ਹੀ ਇਹ ਕੀ ਤੇਰਾ ਨਾਂ, ਗੁਰੂ ਤੇਰਾ ਭਲਾ ਕਰੇ। ਉੱਥੇ ਸ਼ਹਿਰ ਸਾਰੇ 40 ਰੁਪਈਏ ਕਿਲੋ, 40 ਦਰਜਨ, 50 ਦਰਜਨ ਇਸ ਤਰ੍ਹਾਂ ਰਈਏ ਵੀ ਤੋਲ ਗਈ ਆ।
ਤੇ ਸੋਨੇ ਕੀ ਮੈਂ ਚੁੱਤਨੀ ਤੂੰ ਬੂਤੀ ਚੁੱਤਨੀ ਨਾ।
ਬਾਬਾ ਬੁੱਢਾ ਸਾਹਿਬ ਜੀ ਦਾ ਗੇਟ ਵਾ ਇਹ ਆਹ ਵਾਲਾ। ਤੇ ਬਸ ਆਪਾਂ ਆ ਗਏ ਹਾਂ ਪਿੰਡ ਭੂਆ ਦੇ, 1-2 ਮਿੰਟ ਦਾ ਸਿਰਫ ਰਸਤਾ ਵਾ।
ਲੈ ਜਾ।
ਹੁਣ ਗੱਡੀ
ਓ ਓਏ
ਇਹਨਾਂ ਦੇ ਪੈ ਬਣ ਗਿਆ ਨਾ, ਆ ਬਣ ਗਈ ਉਹ।
ਹਾਂ
ਆ ਸਾਹਮਣੇ ਘਰ ਭੂਆ ਦਾ,
ਆ ਥੋੜੀ ਆ ਵਾ ਤੇਰਾ
ਭੂਆ ਕਾ ਆ ਵਾਲਾ ਗੇਟ ਆ ਗਿਆ।
ਆ ਆ ਵਾ ਆ ਤੇ
ਇਹ ਗੇਟ ਨੇ ਕੀ ਖੋਲਣ ਦਿਆ?
ਗੇਟ ਖੋਲਣਗੇ ਹੁਣ।
ਹਾਰਨ ਮਾਰੋ।
ਖੋੜਾ ਜਾ ਖੋਲਾ।
ਵੇਖੋ ਕੌਣ ਆਉਂਦਾ ਖੋਲਣ ਗੇਟ।
ਓਏ ਯੇ ਆਪਣੀ ਆਪ ਸਾਡੇ ਆ ਕੀ ਲੱਗਦੇ ਆ, ਕੀ ਲੱਗਦੇ ਆ ਸਾਡੇ
ਭਾਬੀ, ਭਾਬੀ ਨੇ ਗੇਟ ਖੋਲਤਾ।
ਦੁਪਹਿਰੇ ਹੀ ਆਪਾਂ ਆ ਗਏ ਆ।
ਮਾਸੀ।
ਆ ਭੂਆ ਕਬੂਤਰਬਾਜੀ।
ਆ ਭੂਆ ਬੈਠੀ ਆ, ਆ ਕਬੂਤਰ ਆ।
ਹਾਏ, ਹੁਣੇ ਵੇਖਾਂਗੇ। ਪਲੀ ਬੁਆ
ਜੀ ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਤੇ ਆਪਾਂ ਜਿਵੇਂ ਤਾਂ ਹਨਾ ਕਿ ਰਾਤੀ ਆਏ ਸੀਗੇ ਆਪਾਂ ਭੂਆ ਜੀ ਹੁਣਾਂ ਕੋਲੋਂ, 16 ਨੂੰ ਭੂਆ ਹੁਣੀ ਆਏ ਵਾਪਸ ਤੇ 17 ਨੂੰ ਅਸੀਂ ਆ ਗਏ ਸੀਗੇ। ਤੇ 18 ਦੀ ਵੀਡੀਓ ਵਾ। ਤੇ ਇੱਥੇ ਭੂਆ ਜੀ ਹੁਣਾਂ ਕੋਲੋਂ ਸਵੇਰੇ ਆਏ, ਰਾਤੀ ਤੇ ਇਹਨਾਂ ਨੇ ਉਤਰਾ ਸ਼ਾਮੀ ਕਹਿੰਦਾ ਸੀ ਵੀਰ ਕੱਲ੍ਹ ਕਹਿੰਦਾ ਸੀ ਕਿ ਸ਼ਾਮੀ ਮਤਲਬ ਪਕੌੜੇ ਬਣਾਉਣੇ, ਤੇ ਅਸੀਂ ਕਿ ਨਹੀਂ ਸ਼ਾਮੀ ਨਹੀਂ ਭੂਆ ਜੀ ਰਹਿਣ ਦਿਓ ਕਿ ਹੁਣ ਰੋਟੀ ਖਾਂਦੇ ਆ। ਤੇ ਫਿਰ ਰੋਟੀ ਰੂਟੀ ਬਣਾ ਲਈ ਸੀਗੀ ਇਹਨਾਂ ਨੇ ਕਿ ਪਕੌੜੇ ਅਸੀਂ ਮਨਾ ਕਰਤਾ। ਤੇ ਇੱਥੇ ਅੱਜ ਵੀ ਗਰਮੀ ਬੜੀ ਸੀਗੀ ਤੇ ਅਸੀਂ ਤੇ ਕਿਹਾ ਚੱਲ ਪਕੌੜੇ ਰਹਿਣ ਦਿਓ, ਤੇ ਵੀਰ ਕਹਿ ਕੇ ਗਏ ਭਾਬੀ ਨੂੰ ਤੇ ਕਹਿੰਦਾ ਨਹੀਂ ਤੂੰ ਪਕੌੜੇ ਕੱਢੀਂ। ਤੇ ਇੱਥੇ ਭੂਆ ਤੇ ਭਾਬੀ ਦੋਵੇਂ ਜਣੀਆਂ ਪਕੌੜੇ ਬਣਾਉਣ ਡਈਆਂ ਸੀ ਤੇ ਅਸੀਂ ਜੋ ਬੱਚਾ ਪਾਰਟੀ ਸਾਰੇ ਜਾਣੇ ਅੰਦਰ ਬੈਠ ਕੇ ਖਾਣ ਡਏ ਸੀ ਤੇ ਧੁੱਪ 'ਚ ਪਕੌੜੇ ਕੱਢਣ ਡਏ ਤੇ ਖਾਣ ਦਾ ਬਹੁਤ ਮਜ਼ਾ ਆਉਣ ਡਿਆ ਸੀ ਅੰਦਰ ਬੈਠ ਕੇ। ਸਾਰੇ ਜਾਣੇ ਡਏ ਆ ਪਕੌੜੇ ਖਾਣ। ਬੱਚੇ ਵੇਖੋ ਸਾਡੇ ਸਾਰੇ ਲੱਗੇ ਹੋਏ ਆ ਪਕੌੜੇ ਖਾਣ, ਨਾਲ ਮਨਪ੍ਰੀਤ, ਮੈਂ, ਅਸੀਂ ਸਾਰੇ ਮਤਲਬ ਲੱਗੇ ਸੀਗੇ ਤੇ ਬੜਾ ਵਧੀਆ ਜੇ ਮਤਲਬ ਲੱਗਾ ਸੀਗਾ। ਪਹਿਲਾਂ ਸਾਰਾ ਦਿਨ ਮਤਲਬ ਏਸੀ ਵਾਲੇ ਰੂਮ 'ਚ ਸੁੱਤੇ ਰਹੇ ਸੀ ਤੇ ਇੱਥੇ ਹੁਣ ਬਸ ਪਕੌੜੇ ਜਿਹੜੇ ਬਣ ਗਏ ਤਿਆਰ ਵਾ ਤੇ ਮਤਲਬ ਬੜਾ ਵਧੀਆ ਲੱਗਦਾ ਭੂਆ ਕੋਲ ਆਣ ਕੇ ਤੇ ਮਤਲਬ ਫ੍ਰੀ 'ਚ ਬੈਠੇ ਕਦੀ ਕੁਝ ਖਾਣ ਨੂੰ, ਕਦੀ ਕੁਝ ਖਾਣ ਨੂੰ। ਰਾਤੀ ਮਤਲਬ ਲੇਟ ਹੋ ਗਏ ਸੀਗੇ ਤੇ ਰਾਤੀ ਇਹਨਾਂ ਕੱਢੇ ਨਹੀਂ ਤੇ ਇਸ ਤਰ੍ਹਾਂ ਰਾਤੀ ਸ਼ਾਮੀ ਆਂਦੇ ਤੇ ਮੁੜ ਕੇ ਮੈਂ ਕਿਹਾ ਨਹੀਂ ਸ਼ਾਮੀ ਨਹੀਂ, ਤੇ ਅੱਜ ਦੁਪਹਿਰੇ ਅਸੀਂ ਤੇ ਮਨਾ ਕੀਤਾ ਸੀ ਕਿ ਨਹੀਂ ਭਾਬੀ ਰਹਿਣ ਦਿਓ, ਤੇ ਪਰ ਫਿਰ ਵੀ ਵੀਰ ਕਹਿ ਕੇ ਗਏ ਤੇ ਭਾਬੀ ਨੇ ਬਣਾ ਹੀ ਲਏ ਸੀ ਪਕੌੜੇ।